ਸਮਰਾਲਾ ਦੇ ਕੰਨਿਆ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਪ੍ਰਬੰਧਕਾਂ ਦੇ ਵੱਲੋਂ ਨਾਟਕ ਮੰਚਨ ਤੇ ਸਨਮਾਨ ਸਮਾਗਮ ਕਰਵਾਇਆ ਗਿਆ, ਜਿਸ ਮੌਕੇ ਅਦਾਕਾਰ ਸਨਮਾਨ ਕਮੇਟੀ ਦੇ ਵੱਲੋਂ ਅਕਸ ਰੰਗਮੰਚ ਦੇ ਪ੍ਰਧਾਨ ਰਾਜਵਿੰਦਰ ਸਮਰਾਲਾ ਅਤੇ ਕਮਲਜੀਤ ਕੌਰ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਦਿਆਂ 1-1 ਲੱਖ ਰੁਪਏ ਦੀ ਨਗਦ ਰਾਸ਼ੀ ਭੇਂਟ ਕੀਤੀ ਗਈ। ਸਮਾਗਮ ਦੌਰਾਨ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ, ਸਾਬਕਾ ਵਿਧਾਇਕ ਜਗਜੀਵਨ ਸਿੰਘ ਖੀਰਨੀਆ, ਮੈਂਬਰ ਸ਼੍ਰੋਮਣੀ ਕਮੇਟੀ ਸਰਬੰਸ ਸਿੰਘ ਮਾਣਕੀ ਸਮੇਤ ਹੋਰ ਵੀ ਸ਼ਖਸੀਅਤਾਂ ਵਿਸ਼ੇਸ਼ ਤੌਰ ਤੇ ਹਾਜ਼ਰ ਹੋਈਆਂ। ਸਮਾਗਮ ਦੇ ਮੁੱਖ ਪ੍ਰਬੰਧਕ ਡਾਕਟਰ ਪਰਮਿੰਦਰ ਸਿੰਘ ਬੈਣੀਪਾਲ ਅਤੇ ਐਡਵੋਕੇਟ ਦਲਜੀਤ ਸਿੰਘ ਸ਼ਾਹੀ ਨੇ ਦੱਸਿਆ ਕਿ ਸਨਮਾਨਿਤ ਹੋਈਆਂ ਦੋਵੇਂ ਸ਼ਖਸੀਅਤਾਂ ਨੂੰ ਲੋਈ, ਸਨਮਾਨ ਚਿੰਨ੍ਹ, ਸਨਮਾਨ ਪੱਤਰ ਤੇ 1-1 ਲੱਖ ਰੁਪਏ ਦੀ ਰਾਸ਼ੀ ਭੇਂਟ ਕੀਤੀ ਗਈ ਹੈ। ਸਮਾਗਮ ਦੌਰਾਨ ਕਮਲਜੀਤ ਕੌਰ ਵੱਲੋਂ ਖੇਡੇ ਗਏ ਇੱਕ ਪਾਤਰੀ ਨਾਟਕ ਰਾਹਾਂ ਵਿੱਚ ਅੰਗਿਆਰ ਬੜੇ ਸੀ ਨੇ ਦਰਸ਼ਕਾਂ ਦਾ ਮਨ ਮੋਹ ਲਿਆ। ਰਾਜਵਿੰਦਰ ਸਮਰਾਲਾ ਦਾ ਲਿਖਿਆ ਤੇ ਨਿਰਦੇਸ਼ਿਤ ਕੀਤਾ ਹੋਇਆ ਇਹ ਨਾਟਕ ਪ੍ਰਸਿੱਧ ਸ਼ਾਇਰਾ ਸੁਖਵਿੰਦਰ ਅੰਮ੍ਰਿਤਾ ਦੇ ਜੀਵਨ ਤੇ ਆਧਾਰਿਤ ਸੀ। ਨਾਟਕ ਵਿੱਚ ਸਮਾਜ ਦੇ ਵੱਲੋਂ ਔਰਤ ਨੂੰ ਪਿੰਜਰੇ ਵਿੱਚ ਬੰਦ ਰੱਖਣ ਦੀ ਮਾਨਸਿਕਤਾ ਨੂੰ ਬਾਖੂਬੀ ਦਰਸਾਇਆ ਗਿਆ। ਕਮਲਜੀਤ ਕੌਰ ਵੱਲੋਂ ਸੁਖਵਿੰਦਰ ਅੰਮ੍ਰਿਤਾ ਦੇ ਰੋਲ ਦੀ ਨਿਭਾਈ ਗਈ ਭੂਮਿਕਾ ਤਾੜੀਆਂ ਦੀ ਗੂੰਜ ਵਿੱਚ ਰੱਜ ਕੇ ਸ਼ਲਾਘਾ ਹੋਈ।
ਗਜ਼ਲਾਂ ਲਿਖਦੀ ਹੈ ਜੋ ਧਰਤੀ ਦੀਆਂ ਬਹੁਤ ਸਾਰੀਆਂ ਧੀਆਂ ਦੀ ਆਵਾਜ਼ ਬਣਦੀ ਹੈ। ਉਹਨਾਂ ਦੇ ਪੈਰਾਂ 'ਚ ਪਾਈਆਂ ਬੇੜੀਆਂ ਨੂੰ ਉਹ ਲੰਘਦਾ ਹੈ, ਟੱਪਦਾ ਹੈ, ਔਰਤ ਦੇ ਕਬਜ਼ਾ ਕੀਤੇ ਹੋਏ ਮਨ ਨੂੰ ਤੋੜਦਾ ਹੈ, ਮਰੋੜਦਾ ਹੈ ਤੇ ਹਰ ਰਾਤ, ਹਰ ਰਾਤ ਆਪਣੀ ਪਹਿਚਾਣ ਦਾ ਪੁਰਾਣਾ ਝੰਡਾ ਗੱਡ ਕੇ ਖੁਦ ਨੂੰ ਸਿਕੰਦਰ ਸਮਝਦਾ ਹੈ। ਤੇ ਮੇਰਾ ਬਾਪ, ਉਹ ਮੇਰਾ ਬਾਪ ਵੀ ਤਾਂ ਖੁਦ ਨੂੰ ਸਿਕੰਦਰ ਹੀ ਸਮਝਦਾ ਸੀ। ਜੀ ਜਵਾਨੀ ਵਿੱਚ ਚੋਰੀ ਚੋਰੀ ਲਿਖੀਆਂ ਕਵਿਤਾਵਾਂ, ਉਹ ਕਵਿਤਾਵਾਂ ਜੋ ਕਦੇ ਮੇਰੇ ਵਾਂਗ, ਕਦੇ ਤਾਂ ਤੂੰ ਵੀ ਕਰ ਸਕਦੀਆਂ ਸੀ ਗੌਤਮ ਬੁੱਧ ਵਾਂਗੂ ਨਿਰਵਾਣ ਦੀ ਪ੍ਰਾਪਤੀ। ਤਾਂ ਉਹਨਾਂ ਸੱਤ ਰਿਸ਼ੀਆਂ ਦੇ ਵਿੱਚ ਕੋਈ ਰਿਸ਼ਿਕਾ ਵੀ ਜ਼ਰੂਰ ਸ਼ਾਮਲ ਹੁੰਦੀ। ਆਪਣੀ ਰਫ਼ਤਾਰ ਤੁਰਦੀ ਰਹੀ ਤੇ ਨਾਲ ਨਾਲ ਤੁਰਦੀਆਂ ਰਹੀਆਂ ਜ਼ਿੰਦਗੀ ਦੀਆਂ ਅਧੂਰੀਆਂ ਆਸਾਂ ਉਮੀਦਾਂ। ਬੇਟੀ ਬਲਦੀਪ ਤੋਂ ਬਾਅਦ ਬੇਟਾ ਸੁਰਦੀਪ ਸਾਡੀ ਦੋਹਾਂ ਦੀ ਜ਼ਿੰਦਗੀ ਨਾਲ ਤੇਰੇ ਸੱਸ ਨੇ ਪਾਲਿਆ। ਬਸ ਇੱਕ ਅੱਗ ਸੀ, ਚੁੱਲ੍ਹੇ ਦੀ ਬਲਦੀ ਅੱਗ, ਜਿਸ ਨੂੰ ਮੈਂ ਆਪਣੇ ਨਾਲ ਲੈ ਆਈ ਸੀ। ਨਾਲ ਨਾਲ ਤੁਰ ਪਏ ਮੇਰੇ ਕਿੰਨੇ ਹੀ ਅਧੂਰੇ ਅਹਿਸਾਸ।
ਇਹ ਸਟੈਂਡਿੰਗ ਓਵੇਸ਼ਨ ਦੱਸਦੀ ਹੈ। ਅੱਜ ਸਮਰਾਲੇ ਵਾਲਿਆਂ ਨੇ ਇਸ ਗੱਲ ਦੇ ਉੱਤੇ ਮੋਹਰ ਲਾਈ ਹੈ ਕਿ ਸੱਚਮੁੱਚ ਤੁਸੀਂ ਕਲਾ ਦੇ ਪਾਰਖੂ ਹੋ, ਕਲਾ ਦੇ ਕਦਰਦਾਨ ਹੋ।
ਬੈਨੀਪਾਲ ਸਾਹਿਬ।
ਸਨਮਾਨ ਪਹਿਲਾਂ ਵੀ ਹੋਏ ਨੇ, ਪਰ ਅੱਜ ਜੋ ਸਨਮਾਨ ਹੋਇਆ, ਉਹਦੇ ਕੀ ਕਹਿਣਾ ਚਾਹੁੰਦੇ?
ਸ਼ਹਿਰ ਵਾਸੀਆਂ ਨੇ ਜਿਹੜਾ ਹੈ ਮਿਲ ਕੇ ਕਲਾ ਦਾ ਸਨਮਾਨ ਕੀਤਾ, ਰੰਗਮੰਚ ਦਾ ਸਨਮਾਨ ਕੀਤਾ ਤੇ ਸੱਚਮੁੱਚ ਹੀ ਜਿਹੜਾ ਹੈ ਇਹ ਪੈਸੇ ਪੱਖੋਂ ਜੇ ਮੈਂ ਇਹਨੂੰ ਗੱਲ ਕਰਾਂ ਵੀ ਕੋਈ ਛੋਟਾ ਨਹੀਂ ਹੈ, ਪਰ ਜੇ ਮੈਂ ਵੈਸੇ ਸਨਮਾਨ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਹੈ ਕਿ ਸਮਰਾਲੇ ਸ਼ਹਿਰ ਵਾਸੀਆਂ ਨੇ ਬਹੁਤ ਵੱਡਾ ਸਨਮਾਨ ਦਿੱਤਾ, ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਆ ਮੋਢਿਆਂ ਦੇ ਉੱਤੇ ਰੱਖਤੀ ਮੇਰੇ। ਔਰ ਇਹ ਪਹਿਲੀ ਵਾਰੀ ਹੋਇਆ ਸੱਚਮੁੱਚ ਸਮਰਾਲੇ ਦੇ ਇਤਿਹਾਸ ਦੇ ਵਿੱਚ ਤੇ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ। ਸਰਦਾਰ ਪਰਮਿੰਦਰ ਸਿੰਘ ਬੈਨੀਪਾਲ ਸਾਹਿਬ, ਉਹਨਾਂ ਦੇ ਉਦਮ ਦੇ ਨਾਲ ਔਰ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਪਿਆਰ ਦੇ ਨਾਲ ਹੀ ਐਡਾ ਵੱਡਾ ਜਿਹੜਾ ਹੈ ਸਨਮਾਨ ਹੋਇਆ। ਰੰਗਮੰਚ ਦਾ ਸਨਮਾਨ ਆ, ਸਮੁੱਚੇ ਰੰਗਮੰਚ ਦਾ। ਤੇ ਮੇਰੀ ਟੀਮ ਹੈ ਅਕਸ ਰੰਗਮੰਚ, ਮੇਰੇ ਹਰ ਕਲਾਕਾਰ ਦਾ ਸਨਮਾਨ ਹੈ ਇਸ ਸਨਮਾਨ ਦੇ ਵਿੱਚ ਔਰ ਸਮੁੱਚੇ ਅਕਸ ਰੰਗਮੰਚ ਦਾ ਸਨਮਾਨ ਹੈ। ਤੇ ਮੈਂ ਬਹੁਤ ਖੁਸ਼ ਹਾਂ ਕਿ ਇਹ ਜਿਹੜਾ ਹੈ ਸੱਚਮੁੱਚ ਸਮਰਾਲਾ ਵਾਸੀਆਂ ਨੇ ਸਿੱਧ ਕਰ ਦਿੱਤਾ ਕਿ ਇਹ ਸਿਆਦਤ ਹਸਨ ਮੰਟੋ ਦੀ ਧਰਤੀ ਹੈ, ਲਾਲ ਸਿੰਘ ਦਿਲ ਦੀ ਧਰਤੀ ਹੈ, ਹਮਦਰਦ ਵੀ ਨੌਸ਼ਹਿਰਵੀ ਉਹਨਾਂ ਦੀ ਧਰਤੀ ਹੈ, ਸੁਖਜੀਤ ਹੋਰਾਂ ਦੀ ਧਰਤੀ ਹੈ ਤੇ ਮੇਰੇ ਉਸਤਾਦ ਨਾਟਕਕਾਰ ਮਾਸਟਰ ਤਰਲੋਚਨ ਹੋਰਾਂ ਦੀ ਧਰਤੀ ਹੈ। ਉਹਨਾਂ ਨੇ ਕਲਾ ਨੂੰ ਸਲਾਮ ਕੀਤਾ ਹੈ ਤੇ ਮੈਂ ਸਮਰਾਲਾ ਵਾਸੀਆਂ ਨੂੰ ਸਲਾਮ ਕਰਦਾ, ਕਲਾ ਦੇ ਕਦਰਦਾਨ ਲੋਕਾਂ ਨੂੰ ਸਲਾਮ ਕਰਦਾ। ਅਸੀਂ ਜਿਹੜਾ ਹੈ, ਕਿਉਂਕਿ ਇਹ ਬੇਸ਼ੱਕ ਜਿਹੜਾ ਹੈ ਕਮਲਜੀਤ ਮੇਰੀ ਆਰਟਿਸਟ ਹੈ, ਉਹਦਾ ਸਨਮਾਨ ਹੈ 1 ਲੱਖ ਰੁਪਏ ਦਾ, 1 ਲੱਖ ਰੁਪਏ ਦਾ ਮੇਰਾ ਸਨਮਾਨ ਹੈ, ਮਤਲਬ ਕਿ 2 ਲੱਖ ਦਾ ਸਨਮਾਨ ਹੈ। ਪਰ ਅਸੀਂ ਪਹਿਲੇ ਹੀ ਡਿਸਾਈਡ ਕਰ ਲਿਆ ਸੀਗਾ, ਕਿਉਂਕਿ ਇਹ ਜਿਹੜਾ ਹੈ ਸਾਰੇ ਦਾ ਇਹ ਕੋਈ ਟੀਮ ਦਾ ਸਨਮਾਨ ਹੀ ਹੁੰਦਾ ਇੱਕ ਕਿਸਮ ਦਾ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਕਲਾਕਾਰ ਕੰਮ ਕਰਦੇ ਨੇ, ਕੋਈ 5 ਸਾਲ ਤੋਂ ਕੰਮ ਕਰ ਰਿਹਾ, ਕੋਈ 7 ਸਾਲ ਤੋਂ, ਕੋਈ 2 ਮਹੀਨਿਆਂ ਤੋਂ, ਕੋਈ 2 ਸਾਲ ਤੋਂ। ਇਸ ਤਰੀਕੇ ਦੇ ਨਾਲ ਅਸੀਂ ਜਿਹੜਾ ਹੈ ਇਸ 2 ਲੱਖ ਦੀ ਰਾਸ਼ੀ ਨੂੰ ਇਕੱਠੀ ਜਿਹੜਾ ਬੈਂਕ ਦੇ ਵਿੱਚ ਡਿਪੋਜ਼ਿਟ ਕਰਾ ਦਾਂਗੇ ਤੇ ਜੇ ਕਿਸੇ ਸਾਡੇ ਕਲਾਕਾਰ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਕੋਈ 5, 7, 10 ਹਜ਼ਾਰ ਦੀ ਜ਼ਰੂਰਤ ਪੈਂਦੀ ਹੈ, ਅਸੀਂ ਉਹਦੀ ਹੈਲਪ ਕਰਾਂਗੇ, ਬਸ਼ਰਤੇ ਕਿ ਉਹ ਸਾਨੂੰ ਜਿਹੜਾ ਹੈ ਵਾਪਸ ਉਸੇ ਸਾਡੇ ਵੈਲਫੇਅਰ ਫੰਡ ਦੇ ਵਿੱਚ ਉਹ ਮੋੜ ਦੇਵੇ। ਤੇ ਬਾਕੀ ਇਸ ਰਾਸ਼ੀ ਦੇ ਨਾਲ ਕੋਈ ਨਵੇਂ ਨਾਟਕ ਦੀ ਕਾਸਟਿਊਮ, ਕੋਈ ਸੈੱਟ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ, ਉਹ ਅਸੀਂ ਪੂਰੀਆਂ ਕਰ ਲਵਾਂਗੇ।
ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹੀ ਆ ਕਿ ਜਿਸ ਤਰੀਕੇ ਨਾਲ ਸਮਰਾਲਾ ਵਾਸੀਆਂ ਨੇ ਜਿਹੜਾ ਹੈ ਰੰਗਮੰਚ ਦੇ ਇਤਿਹਾਸ ਦੇ ਵਿੱਚ ਇੱਕ ਨਵਾਂ ਅਧਿਆਇ ਜੋੜ ਦਿੱਤਾ ਹੈ। ਕਦੇ ਵੀ ਨਹੀਂ ਹੋਇਆ ਹੈ ਕਿ ਕਿਸੇ ਪ੍ਰਾਈਵੇਟ ਆਰਗੇਨਾਈਜੇਸ਼ਨ, ਖਾਸ ਕਰਕੇ ਸਮਰਾਲਾ ਸ਼ਹਿਰ ਦੇ ਵਾਸੀਆਂ ਨੇ ਜਿਵੇਂ ਕੀਤਾ, ਕਿ ਕਿਸੇ ਸ਼ਹਿਰ ਦੇ ਵਾਸੀਆਂ ਵੱਲੋਂ ਇਸ ਤਰ੍ਹਾਂ ਦਾ ਵੱਡਾ ਉਪਰਾਲਾ ਕੀਤਾ ਜਾਵੇ। ਸਮਰਾਲਾ ਵਾਲਿਆਂ ਨੇ ਇਤਿਹਾਸ ਸਿਰਜ ਦਿੱਤਾ। ਤੇ ਮੈਂ ਸੁਨੇਹਾ ਨਹੀਂ, ਬਸ ਮੇਰੀ ਇੱਛਾ ਇਹੀ ਆ ਕਿ ਬਹੁਤ ਸਾਰੇ ਰੰਗਕਰਮੀ ਹੋਰ ਨੇ ਜਿਹੜੇ ਕੰਮ ਕਰਦੇ ਨੇ, ਉਹਨਾਂ ਨੂੰ ਇੱਕ ਪ੍ਰੇਰਨਾ ਮਿਲੇਗੀ, ਉਹ ਵੀ ਜਿਹੜਾ ਹੈ ਰੰਗਮੰਚ ਦੇ ਰਾਹ ਦੇ ਉੱਤੇ ਤੁਰਨਗੇ। ਤੇ ਮੈਨੂੰ ਲੱਗਦਾ ਕਿ ਜਿੱਥੇ ਜਿੱਥੇ ਰੰਗਮੰਚ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਨੂੰ ਰੰਗਕਰਮੀ ਦੀ ਇਸ ਤਰੀਕੇ ਨਾਲ ਮਦਦ ਕਰਨੀ ਬਣਦੀ ਹੈ।
ਪਹਿਲਾਂ ਤਾਂ ਸਾਰੀ ਸਾਡੇ ਸਮਰਾਲੇ ਦੀ ਪ੍ਰੈਸ ਮੀਡੀਆ ਹੈ ਨਾ, ਮੈਂ ਸਭ ਦਾ ਤਹਿ ਦਿਲ ਤੋਂ ਬਹੁਤ ਧੰਨਵਾਦ ਕਰਦੀ ਹਾਂ। ਉਹ ਹਮੇਸ਼ਾ ਹੀ ਸਾਡੇ ਨਾਲ ਜੁੜੇ ਰਹਿੰਦੇ ਨੇ। ਤੇ ਅੱਜ ਸਮਰਾਲੇ ਦੇ ਵਿੱਚ ਰਾਹਾਂ ਚੰਗਿਆਰ ਦਾ ਮੰਚਨ ਵੀ ਹੋਇਆ ਤੇ ਨਾਲ ਰਾਜਵਿੰਦਰ ਸਮਰਾਲਾ ਤੇ ਮੈਨੂੰ ਕਮਲਜੀਤ ਨੂੰ, ਸਾਨੂੰ ਸਮਰਾਲੇ ਦੇ ਇਲਾਕੇ ਨੇ ਬੜਾ ਮਾਣ ਸਤਿਕਾਰ ਦਿੱਤਾ। ਮੇਰੇ ਪਿੰਡ ਵਾਲੇ, ਮਤਲਬ ਮੇਰੇ ਮਾਂ ਪਿਓ ਦੀ ਜਗ੍ਹਾ ਲੈ ਕੇ ਅੱਜ ਮੇਰੇ ਬਰਾਬਰ ਖੜੇ ਹੋਏ ਤਾਂ ਮੇਰੇ ਲਈ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਮੈਂ ਬਸ ਇੱਕੋ ਗੱਲ ਕਹਿਣੀ ਚਾਹੁੰਦੀ ਹਾਂ ਵੀ ਮੈਂ ਅੱਜ ਜੋ ਵੀ ਹਾਂ, ਜਿੱਥੇ ਵੀ ਪਹੁੰਚੀ ਹਾਂ, ਸਭ ਰਾਜਵਿੰਦਰ ਦੀ ਬਦੌਲਤ ਹੈ। ਮੈਂ ਕਦੇ ਵੀ ਨਹੀਂ ਸੀ ਸੋਚਿਆ ਕਿ ਮੇਰਾ ਐਡਾ ਲੰਬਾ ਸਫ਼ਰ ਵੀ ਮੈਂ ਉਹਦੀ ਉਂਗਲੀ ਫੜ ਕੇ ਮੈਂ ਇੱਥੇ ਤੱਕ ਪਹੁੰਚ ਜਾਂਗੀ।
ਮਤਲਬ ਬਹੁਤ ਟਾਈਮ ਪਹਿਲਾਂ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀਗੀ ਕਿ ਕਮਲ, ਵੀ ਮੈਂ ਤੇਰੇ ਲਈ ਕੁਝ ਇਹੋ ਜਿਹਾ ਕਰਨਾ ਵੀ ਮੈਂ ਜਿਹੜੀ ਤੇਰੇ ਅੰਦਰਲੀ ਕਲਾ ਏ ਉਹਨੂੰ ਸਾਬਤ ਕਰਨਾ। ਤੇ ਮੈਨੂੰ ਨਹੀਂ ਸੀ ਪਤਾ ਵੀ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਸੁਖਵਿੰਦਰ ਅੰਮ੍ਰਿਤ ਦੀ ਬਾਇਓਪਿਕ ਕਰਕੇ ਸਾਬਤ ਕਰਨਾ। ਮੈਂ ਤਹਿ ਦਿਲ ਤੋਂ, ਬਸ ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈ ਵੀ ਮੈਂ ਰਾਜਵਿੰਦਰ ਦਾ ਕਿਵੇਂ ਸਤਿਕਾਰ ਕਰਾਂ, ਮਾਣ ਦੇਵਾਂ। ਮੇਰੀ ਅਕਸ ਟੀਮ ਜਿਹੜੀ ਹਰ ਟਾਈਮ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਰਹਿੰਦੀ ਹੈ, ਬੈਨੀਪਾਲ ਸਰ, ਸਾਡੀ ਦਲਜੀਤ ਸ਼ਾਹੀ ਜੀ, ਸਾਰਿਆਂ ਨੇ ਮਤਲਬ ਸਾਨੂੰ ਦੋਨਾਂ ਨੂੰ ਐਡਾ ਮਾਣ ਸਤਿਕਾਰ ਦਿੱਤਾ। ਮੈਂ ਸਭ ਦਾ ਬਹੁਤ ਤਹਿ ਦਿਲ ਤੋਂ ਸਤਿਕਾਰ ਕਰਦੀ ਹਾਂ। ਸ਼ੁਕਰੀਆ ਜੀ।
ਜੇ ਗੱਲ ਕਰੀਏ, ਤੁਸੀਂ ਫਿਲਮਾਂ ਵਿੱਚ ਵੀ ਕੰਮ ਕਰਦੇ ਹੋ।
ਹਾਂਜੀ।
ਥੀਏਟਰ ਨਾਲ ਜੁੜੇ ਰਹੋਗੇ?
ਮੈਨੂੰ ਥੀਏਟਰ ਐਂ ਲੱਗਦਾ ਜੀ, ਥੀਏਟਰ ਮੇਰੀ ਰੂਹ ਆ। ਮੈਂ ਸਭ ਨੂੰ ਇਹ ਗੱਲ ਕਹਿਣੀ ਹੁੰਨੀ ਆ ਵੀ ਮੈਂ ਥੀਏਟਰ ਤੋਂ ਬਿਨਾਂ ਨਹੀਂ ਰਹਿ ਸਕਦੀ। ਮੈਨੂੰ ਫਿਲਮ 'ਚ ਕੰਮ ਕਰਨਾ, ਚਲੋ ਹਨਾ, ਇੱਕ ਫੀਲਡ ਹੈ ਵੀ ਕੰਮ ਕਰਨਾ ਚਾਹੀਦਾ, ਫਿਲਮਾਂ ਵੱਲ ਨੂੰ ਵੀ ਸਾਨੂੰ ਜਾਣਾ ਚਾਹੀਦਾ, ਪਰ ਮੇਰੀ ਤਾਂ ਬਸ ਇੱਕੋ ਇੱਛਾ ਹੈ ਵੀ ਉਹ ਪਰਮਾਤਮਾ ਮੇਰੀ ਪੂਰੀ ਕਰ ਦੇਵੇ, ਜਿੱਦਣ ਮੈਂ ਜ਼ਿੰਦਗੀ ਤੋਂ ਜਾਵਾਂ, ਬਸ ਮੈਂ ਰੰਗਮੰਚ ਦੇ ਉੱਤੋਂ ਚਲੀ ਜਾਵਾਂ, ਬਸ ਇਹੀ। Thank you ਜੀ।
ਮੈਂ ਇਹ ਕਹਿਣਾ ਚਾਹੁੰਦਾ ਕਿ 2023 ਦੇ ਵਿੱਚ ਲਿਆ ਇੱਕ ਸੁਪਨਾ 2025 ਦੇ ਵਿੱਚ ਆ ਕੇ ਸਾਕਾਰ ਹੋਇਆ ਹੈ। ਅੱਜ ਇੱਕ ਅਜੀਬ ਕਿਸਮ ਦੀ ਸੰਤੁਸ਼ਟੀ, ਇੱਕ ਅਜੀਬ ਕਿਸਮ ਦਾ ਸਕੂਨ ਦਾ ਮਨ ਨੂੰ ਅਹਿਸਾਸ ਹੋ ਰਿਹਾ ਹੈ। ਅੱਜ ਜਿਸ ਤਰ੍ਹਾਂ ਇਲਾਕੇ ਦੇ ਪਿਆਰ ਨੇ ਇਹਨਾਂ ਸਾਡੇ ਬੱਚਿਆਂ ਦਾ ਵੱਡਾ ਸਨਮਾਨ ਕੀਤਾ ਹੈ, ਇੰਨਾ ਉਤਸ਼ਾਹ ਦਿਖਾਇਆ ਹੈ, ਇੰਨੀ ਉਹਨਾਂ ਦੀ ਕਲਾ ਦੀ ਕਦਰ ਕੀਤੀ ਹੈ ਵੀ ਮੈਂ ਬੇਹੱਦ ਫਖਰ ਮਹਿਸੂਸ ਕਰ ਰਿਹਾ। ਤੇ ਉਸ ਚੀਜ਼ ਦੇ ਉੱਤੇ ਜਿਹੜੀ ਅੱਜ ਮੋਹਰ ਲੱਗੀ ਹੈ, ਏਡੇ ਵੱਡੇ ਦਰਸ਼ਕਾਂ ਦੀ ਹਾਜ਼ਰੀ ਦੇ ਵਿੱਚ, ਹੈਰਾਨ ਮਨ ਰਹਿ ਜਾਂਦਾ ਹੈ ਕਿ 1.5, 1.75 ਘੰਟੇ ਲਗਾਤਾਰ ਇਹ ਸੋਲੋ ਨਾਟਕ ਚੱਲਿਆ ਹੈ ਕਿ ਕਿਸੇ ਇੱਕ ਵੀ ਸੈਕਿੰਡ ਦੇ ਵਿੱਚ ਕੋਈ ਬਿਟੀਆ ਦਾ ਕੋਈ ਡਾਇਲਾਗ ਰੁਕਿਆ ਹੋਵੇ, ਕੋਈ ਐਕਸ਼ਨ ਰੁਕਿਆ ਹੋਵੇ, ਕਿਸੇ ਕਿਸਮ ਦੀ ਇੱਕ ਸਕਿੰਟ ਦੀ ਵੀ ਖਲਲ ਪਈ ਹੋਵੇ, ਨਾ, ਬਿਲਕੁਲ ਨਹੀਂ। ਜਿਉਂ ਉਹ ਨਾਟਕ ਸ਼ੁਰੂ ਹੋਇਆ ਹੈ, ਆਪਣੇ ਬਿਲਕੁਲ ਅੰਤ ਤੱਕ ਕਿਸ ਤਰ੍ਹਾਂ ਵਾਰ-ਵਾਰ ਸਾਰਾ ਪੰਡਾਲ ਤਾੜੀਆਂ ਦੇ ਨਾਲ ਗੂੰਜਿਆ ਹੈ, ਕਿਸ ਤਰ੍ਹਾਂ ਉਹਨਾਂ ਦੇ ਜਿਹੜੇ ਡਾਇਲਾਗ ਸੀਗੇ, ਉਹਨਾਂ ਦੀ ਭਰਪੂਰ ਪ੍ਰਸ਼ੰਸਾ ਕੀਤੀ ਹੈ ਤੇ ਔਰਤ ਦੇ, ਸਮੁੱਚੇ ਤੌਰ ਤੇ ਭਾਰਤੀ ਔਰਤ ਦਾ ਜਿਹੜਾ ਇੱਕ ਦੁਖਾਂਤਕ ਉਹਦੀ ਜ਼ਿੰਦਗੀ ਹੈ, ਤਾਂ ਉਸ ਨੂੰ ਕਿੰਨੀ ਬਾਖੂਬੀ ਪੇਸ਼ ਕੀਤਾ ਹੈ। ਤੇ ਇਹ ਇੱਕ ਬਹੁਤ ਵੱਡੀ ਮਾਰਕੇ ਵਾਲੀ ਗੱਲ ਹੈ। ਤੇ ਅੱਜ ਜਿਹੜਾ ਅਸੀਂ ਇਹ ਸਨਮਾਨ ਕੀਤਾ ਹੈ, ਅਸੀਂ ਕਹਿੰਦੇ ਵੀ ਇਹ ਤਾਂ ਸਾਡੇ ਬੱਚੇ ਇਦੋਂ ਵੀ ਵੱਡੇ ਸਨਮਾਨ ਦੇ ਹੱਕਦਾਰ ਨੇ। ਸੋ ਸਮੁੱਚਾ ਇਲਾਕਾ ਵਧਾਈ ਦਾ ਪਾਤਰ ਹੈ, ਜਿਨ੍ਹਾਂ ਨੇ ਇਸ ਸਾਰੇ ਇੱਕ ਵੱਡੇ ਕਾਜ ਦੇ ਵਿੱਚ ਆਪਣਾ ਸਹਿਯੋਗ ਦੇ ਕੇ ਹੌਸਲਾ ਅਫਜ਼ਾਈ ਕੀਤੀ ਹੈ। ਤੇ ਅਸੀਂ ਸਮਝਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਸਾਡੇ ਇਲਾਕਾ ਨਿਵਾਸੀ ਨੇ ਇਹ ਚੀਜ਼ਾਂ ਦੀ ਇਸੇ ਤਰ੍ਹਾਂ ਕਦਰ ਕਰਦੇ ਰਹਿਣਗੇ, ਤਾਂ ਕਿ ਬੱਚਿਆਂ ਦੀ ਹੌਸਲਾ ਅਫਜ਼ਾਈ ਹੋਵੇ, ਉਹ ਆਪਣੇ ਇਸ ਪ੍ਰੋਫੈਸ਼ਨ ਦੇ ਵਿੱਚ, ਆਪਣੀ ਇਸ ਕਲਾ ਦੇ ਵਿੱਚ ਹੋਰ ਨਿਖਾਰ ਲਿਆ ਕੇ ਆਪਣੇ ਦੇਸ਼ ਦੇ ਵਿੱਚ ਇੱਕ ਨਾਂ ਪੈਦਾ ਕਰਨ, ਬੁਲੰਦੀਆਂ ਤੇ ਛੋਹਣ, ਤੇ ਇਹ ਸਾਡੀ ਕਾਮਨਾ ਹੈ, ਇਹੋ ਸਾਡੀ ਅਰਦਾਸ ਹੈ।